ਤੁਸੀਂ ਦੇਖ ਰਹੇ ਹੋ G Fast NEWS ਤੇ ਮੈਂ ਹਾਂ ਤੁਹਾਡਾ ਗਿੱਲ ਧਰਮਕੋਟੀ। ਅੱਜ ਮਸਲਾ ਪਿੰਡ ਬੱਡੂਵਾਲ ਦਾ, ਜਿੱਥੇ ਕਿ ਇੱਕ ਲੜਕੀ 16 ਸਾਲ ਉਮਰ ਹੈ ਔਰ ਇੱਕ ਲੜਕਾ ਉਸ ਨੂੰ ਭਜਾ ਕੇ ਲੈ ਜਾਂਦਾ ਹੈ ਤੇ ਕੋਈ ਸੁਣਵਾਈ ਨਹੀਂ ਹੁੰਦੀ। ਥਾਣੇ ਮੂਹਰੇ ਇਸ ਪ੍ਰਤੀ ਧਰਨਾ ਲਗਾਇਆ ਜਾ ਰਿਹਾ ਹੈ। ਦਿਖਾ ਰਹੇ ਹਾਂ ਤੁਹਾਨੂੰ ਇਹ ਵਿਸ਼ੇਸ਼ ਰਿਪੋਰਟ। ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਰੇਖਾ ਵਾ, ਬੱਡੂਵਾਲ ਤੋਂ ਆ ਅਸੀਂ ਜੀ।
ਅੱਜ ਜਿਹੜਾ ਧਰਨਾ ਲਾਇਆ ਥਾਣੇ ਮੂਹਰੇ, ਕਿਹੜੀ ਗੱਲੋਂ ਧਰਨਾ ਲਾਇਆ, ਕੀ ਗੱਲ?
ਮੇਰੀ ਬੇਟੀ ਲੈ ਕੇ ਗਏ, ਅੱਜ 6 ਦਿਨ ਹੋ ਗਏ ਜੀ।
ਕੌਣ ਲੈ ਕੇ ਗਿਆ, ਕੀ ਨਾਂ ਹੈ?
ਬਿੱਕਰ ਸਿੰਘ ਦਾ ਮੁੰਡਾ ਲਵੀ ਆ ਜੀ।
ਕੀ ਨਾਂ ਹੈ?
ਬਿੱਕਰ ਸਿੰਘ ਉਹਦਾ ਪਿਓ ਦਾ ਨਾਮ ਆ, ਮੁੰਡੇ ਦਾ ਨਾਮ ਲਵੀ ਆ, ਲਵਪ੍ਰੀਤ।
ਲਵਪ੍ਰੀਤ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਲੈ ਕੇ ਗਏ ਨੂੰ?
6 ਦਿਨ ਹੋ ਗਏ ਜੀ ਅੱਜ।
ਕੋਈ ਸੁਣਤ ਨਹੀਂ ਮਿਲੀ?
ਨਹੀਂ, ਕੁਛ ਨਹੀਂ ਮਿਲਿਆ। ਰਾਤ ਦਾ ਮੇਰਾ ਬੇਟਾ ਵੀ ਘਰੇ ਹੈ ਨਹੀਂਗਾ।
ਥਾਣੇ ਦਰਖਾਸਤ ਦਿੱਤੀ ਥਾਣੇ?
ਹਾਂਜੀ, ਸਾਨੂੰ ਅੱਜ 6 ਦਿਨ ਹੋ ਗਏ ਥਾਣੇ ਚੋਂ ਵੀ ਮੁੜਦਿਆਂ ਨੂੰ।
ਅੱਛਾ, ਕੋਈ ਇਨਸਾਫ ਨਹੀਂ ਮਿਲਿਆ?
ਕੋਈ ਇਨਸਾਫ ਨਹੀਂ ਮਿਲਦੇ ਰਾ।
ਕਿ ਕੁੜੀ ਦੀ ਕਿੰਨੀ ਉਮਰ ਸੀ?
16 ਸਾਲ ਉਮਰ ਆ।
ਮੁੰਡੇ ਦੀ ਕਿੰਨੀ ਉਮਰ ਹੈ?
ਉਹਦੀ 24 25 ਸਾਲ ਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਵਾ।
ਇਨਸਾਫ ਚਾਹੀਦਾ ਜੀ।
ਹਾਂਜੀ।
ਬਾਈ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਬੱਡੂ ਵਾਲਾ ਜੀ।
ਤੇ ਕੀ ਨਾਂ ਹੈ?
ਨਛੱਤਰ ਸਿੰਘ ਆ ਜੀ।
ਨਛੱਤਰ ਸਿੰਘ ਜੀ, ਤੁਸੀਂ ਲੜਕੀ ਜੋ ਗਈ ਆ, ਉਹਦੇ ਕੀ ਲੱਗਦੇ ਹੋ?
ਉਹਦੇ ਦਾਦਾ ਜੀ ਨੇ।
ਦਾਦਾ ਜੀ। ਕੀ ਕਹਾਣੀ ਬਣੀ, ਸਾਰੀ ਕਹਾਣੀ ਦੱਸੋ ਜੀ।
ਕਹਾਣੀ ਬਣੀ ਆ, ਉਹ ਮੇਰੇ ਖਿਆਲ ਵੀ ਕੁੜੀ ਦੀ ਉਮਰ ਹੈਗੀ ਆ 15 ਕਿ 16 ਸਾਲ ਦੀ, 16 ਸਾਲ ਦੀ ਕੁੜੀ ਆ।
ਜੀ।
ਕੋਈ ਘਰੋਂ ਹੀ ਤੇ ਬਾਹਰ ਕੰਮ ਕਰਦੇ ਸੀਗੇ, ਝੋਨਾ ਲਾਉਂਦੇ ਸੀਗੇ।
ਅੱਛਾ ਜੀ।
ਤੇ ਉਹਨਾਂ ਝੋਨਾ ਜਦੋਂ ਲਾਉਂਦੇ ਆਏ ਤੇ ਘਰੇ ਸੀਗਾ, ਹੋਰ ਮੈਕ ਸੁੱਕ ਸਾਰਾ ਲੈ ਕੇ ਰਹਿੰਦੇ ਲੱਖ ਰੁਪਈਆ, ਸ਼ਾਦੀ ਦੀ ਸੀ, ਉਹਦਾ ਟਾਈਮ ਸੀਗਾ ਵੱਧਾ।
ਜੀ।
ਮਾਂ ਪਿਓ ਨੂੰ ਦਵਾਈ ਪਾ 19 ਤਰੀਕ ਦੀ ਆ ਜੀ।
ਅੱਜ ਕਿੰਨੇ ਦਿਨ ਹੋ ਗਏ ਆ ਲੜਕੀ
6 ਦਿਨ ਹੋ ਗਏ ਅੱਜ।
6 ਦਿਨ ਹੋ ਗਏ।
6 ਦਿਨ ਹੋ ਗਏ ਗਈ।
6 ਦਿਨ ਹੋ ਗਏ। ਥਾਣੇ ਰਪਟ ਲਿਖਾਈ ਸੀ?
ਹਾਂਜੀ, ਲਿਖਾਈ।
ਕੋਈ ਸੁਣਦਾ ਨਹੀਂ।
ਕੋਈ ਨਹੀਂ ਸੁਣਿਆਗਾ, ਕਿਸੇ ਨੇ ਨਹੀਂ ਸੁਣਿਆ।
ਇੱਕ ਜਣਾ ਬੋਲੋ, ਇੱਕ ਜਣਾ ਬੋਲੋ।
ਕਿਸੇ ਨੇ ਨਹੀਂ ਸੁਣੀ ਗੱਲਬਾਤ ਕੋਈ।
ਕਿਸੇ ਨੇ ਗੱਲਬਾਤ ਨਹੀਂ ਸੁਣੀ। ਤੇ ਅੱਜ ਧਰਨਾ ਲਾਉਣਾ ਪਿਆ ਤੇ ਕੀ ਪੁਲਿਸ ਕੀ ਵਿਸ਼ਵਾਸ ਦਿੰਦੀ ਹੈ?
ਧਰਨਾ ਜੀ, ਰਾਤ ਦਾ ਮੁੰਡਾ ਵੀ ਗਾਇਬ ਆ ਜੀ। ਕੁੜੀ ਦਾ ਭਰਾ ਨਹੀਂ ਲੱਭਦਾ ਜੀ 11 ਵਜੇ ਦਾ।
ਰਾਤ ਦਾ ਮੁੰਡਾ ਵੀ ਗਾਇਬ ਆ ਕੁੜੀ ਦਾ, ਉਹ ਵੀ ਗਾਇਬ ਆ।
ਜੀ।
ਅਸੀਂ ਸਵੇਰ ਦੇ ਨਹਿਰਾਂ ਤੇ ਵੇਹਨੇ ਫਿਰਦੇ, ਸਾਨੂੰ ਕਿਤੋਂ ਨਹੀਂ ਮਿਲਿਆ ਜੀ। ਹਾਂ, ਪਿੰਡ ਦਾ ਪੰਮੂ ਆ ਜੀ ਮੁੰਡਾ, ਉਹਦੀ ਮੰਮੀ ਪੰਚਾਇਤ ਮੈਂਬਰ ਆ।
ਪੁਲਿਸ ਨੇ ਹੁਣ ਤੁਹਾਨੂੰ ਕੀ ਵਿਸ਼ਵਾਸ ਦਿਵਾਉਂਦੀ ਹੈ?
ਕੋਈ ਵਿਸ਼ਵਾਸ ਨਹੀਂ ਦਿਵਾਉਂਦੀ ਸਾਨੂੰ, ਕਹਿੰਦੀ ਹੈ ਜੀ।
ਇਹ ਤਾਂ ਕਹਿੰਦੇ ਵੀ ਕੋਈ ਨਾ, ਹਜੇ ਸਾਨੂੰ ਟਾਈਮ ਦਿਓ,
ਤੇ ਧਰਨਾ ਚੱਕੋ, ਕੋਈ ਟੈਨਸ਼ਨ, ਟਾਈਮ ਦਿਓ, ਟਾਈਮ ਮੰਗੀ ਜਾਂਦੇ ਸਾਨੂੰ।
ਇਹਦਾ ਜੀ ਉਹਨਾਂ ਦੀ ਬੋਲੀ ਬੋਲਦੇ ਆ, ਸਿੱਧੀ ਗੱਲ ਆ।
ਹੁਣ ਟਾਈਮ ਦਿਓ ਸਾਨੂੰ ਵੀ ਟਾਈਮ ਲੈ ਕੇ ਤੇ ਫੇਰ ਅਸੀਂ ਕਰਾਂਗੇ, ਹੌਲੀ ਹੌਲੀ ਕੁਛ ਟਾਈਮ ਪਊਗਾ ਕਿ ਫੇਰ ਕਰਾਂਗੇ। ਨਾ ਕੋਈ ਮਸਲਾ ਹੱਲ
ਠੀਕ।
ਨਾ ਕੋਈ ਪੰਚਾਇਤ ਵਾਲੇ ਸਚਾਈ ਦੱਸਦੇ, ਕੋਈ ਸਾਨੂੰ ਕੋਈ ਲੜਦਰਾ ਨਹੀਂ ਫੜਦੇ ਜੀ।
ਕਰਾਓ ਸਾਡਾ, ਕੋਈ ਮਸਲਾ ਨਿਕਲਿਆ।
ਇਹ ਜਿਹੜਾ ਮੁੰਡਾ ਸੀ ਉਹਦਾ ਕੀ ਨਾਂ ਸੀਗਾ ਤੇ ਉਹਦੇ ਡੈਡੀ ਦਾ ਕੀ ਨਾਂ ਹੈ?
ਡੈਡੀ ਮੁੰਡੇ ਦਾ ਲਵਪ੍ਰੀਤ ਜੀ,
ਤੇ ਡੈਡੀ ਦਾ ਕੀ ਨਾਂ ਹੈ?
ਡੈਡੀ ਦਾ ਉਹ ਕਿੱਕਰ ਕਹਿ ਦਿੰਦੇ ਜੀ ਪਿਓ ਦਾ ਨਾਮ।
ਕਹਿੰਦੇ ਜਦੋਂ ਅਸੀਂ ਥਾਣੇ ਦੇ ਵਿੱਚ ਆਉਣੇ ਆ ਤੇ ਸਾਨੂੰ ਧੱਕੇ ਮਾਰੇ ਕੱਢਿਆ ਜਾਂਦਾ, ਸਾਡੀ ਸੁਣਵਾਈ ਨਹੀਂ ਕੀਤੀ ਜਾਂਦੀ।
ਨਹੀਂ ਜੀ, ਐਸੀ ਕੋਈ ਗੱਲ ਨਹੀਂ। ਸਾਡੇ ਐਸਆਈ ਜਸਵਿੰਦਰ ਸਿੰਘ ਤਫਤੀਸ਼ ਕਰ ਰਹੇ ਆ। ਸੁਬਾਹ ਵੀ ਆਏ ਸੀ, ਇਹਨਾਂ ਦੀ ਸੈਟੀਸਫੈਕਸ਼ਨ ਕਰਾਈ ਵੀ ਸਾਡਾ ਸਹਿਯੋਗ ਦਿਓ, ਉਹਨਾਂ ਦੀਆਂ ਰਿਸ਼ਤੇਦਾਰੀਆਂ ਬਾਰੇ ਸਾਨੂੰ ਦੱਸੋ, ਜਿੱਥੇ ਵੀ ਕਿਤੇ ਤੁਹਾਨੂੰ ਇਤਲਾਹ ਮਿਲਦੀ ਹੈ, ਅਸੀਂ ਹਰ ਜਗ੍ਹਾ ਜਾਣ ਨੂੰ ਤਿਆਰ ਹਾਂ। ਇਹਨਾਂ ਦਾ ਪੂਰਾ ਅਸੀਂ ਤਨੋਂ ਮਨੋਂ ਲਾ ਕੇ ਤਫਤੀਸ਼ ਕਰ ਰਹੇ ਹਾਂ। ਜਲਦੀ ਲੜਕੇ ਨੂੰ ਅਰੈਸਟ ਕਰ ਲਾਂਗੇ, ਲੜਕੀ ਦੀ ਤਲਾਸ਼ ਕਰਕੇ ਅੱਗੇ ਕਾਰਵਾਈ ਕਰਾਂਗੇ।
ਸਰ, ਇਹ ਜਿਹੜਾ ਇਹਨਾਂ ਦੇ ਪਰਚਾ ਹੋਇਆ, ਇਹ ਕਿੰਨੀ ਤਰੀਕ ਨੂੰ ਹੋਇਆ ਜੀ?
ਇਹਦੀ 23 ਤਰੀਕ ਨੂੰ FIR ਕੱਟੀ ਗਈ ਆ, ਉਸ ਤੋਂ ਬਾਅਦ ਅੱਗੇ ਤਲਾਸ਼ ਜਾਰੀ ਹੈ।
23 ਤਰੀਕ ਨੂੰ ਪਰਚਾ ਕੱਟਿਆ ਗਿਆ ਜੀ।
ਪਰਿਵਾਰ ਦੇ ਵਿੱਚੋਂ ਕਿਸੇ ਦੀ ਅਰੈਸਟ ਪਈ ਹੈ ਜੀ?
ਨਹੀਂ, ਦੋਸ਼ੀ ਦੀ ਹਲੇ ਨਹੀਂ ਪਈ, ਤਲਾਸ਼ ਜਾਰੀ ਹੈ ਜੀ। ਸਾਡੇ ਐਸਆਈ ਜਸਵਿੰਦਰ ਸਿੰਘ ਹੋਣ ਨਹੀਂ, ਪਰਿਵਾਰ ਦੇ ਵਿੱਚੋਂ ਹਲੇ ਤੱਕ ਅਰੈਸਟ ਕਿਸੇ ਦੀ ਨਹੀਂ।
ਪਰਿਵਾਰ ਚੋਂ ਕਿਸੇ ਦੀ ਅਰੈਸਟ ਪਈ ਹੋਵੇ ਜੀ?
ਤੇ ਫਿਰ ਜੇ ਤੁਸੀਂ ਆਪਾਂ ਪਰਚਾ ਕੱਟ ਦਿੱਤਾ ਸੀ ਤੇ ਇਹਨਾਂ ਨੂੰ ਧਰਨੇ ਲਾਉਣ ਦੀ ਕਿਉਂ ਨੌਬਤ ਆ ਗਈ?
ਇਹ ਤਾਂ ਦੁੱਖ ਹੁੰਦਾ ਹੀ ਹੈ ਜੀ, ਲੜਕੀ ਗਈ ਆ।
ਮੰਗ ਕੀ ਲੈ ਕੇ ਬੈਠੇ ਆ ਇਹ?
ਇਹਨਾਂ ਦੀ ਇਹ ਹੈ ਵੀ ਜਲਦੀ ਤੋਂ ਜਲਦੀ ਲੜਕੀ ਬਰਾਮਦ ਕੀਤੀ ਜਾਵੇ, ਲੜਕੇ ਨੂੰ ਅਰੈਸਟ ਕੀਤਾ ਜਾਵੇ, ਬਾਕੀ ਪਰਿਵਾਰ ਨੂੰ ਵੀ ਸਜ਼ਾ ਦਿੱਤੀ ਜਾਵੇ। ਜੇ ਤਫਤੀਸ਼ ਦੌਰਾਨ ਜਿਹੜਾ ਵੀ ਦੋਸ਼ੀ ਪਾਇਆ, ਅਸੀਂ ਉਹਨੂੰ ਅਰੈਸਟ ਕਰਾਂਗੇ।
ਜੱਜ ਜੀ, ਅੱਜ ਜੋ ਇੱਥੇ ਧਰਨਾ ਲਗਾਇਆ ਗਿਆ ਥਾਣੇ ਦੇ ਮੂਹਰੇ, ਕਿਸ ਕਾਰਨ ਲਗਾਇਆ ਗਿਆ, ਤੁਸੀਂ ਜਾਣਕਾਰੀ ਦਿਓ।
ਇੱਕ ਨਾ ਹੀ ਬੱਡੂਵਾਲ ਤੋਂ ਇੱਕ ਪਰਿਵਾਰ ਦੀ, ਗਰੀਬ ਪਰਿਵਾਰ ਦੀ ਬੇਟੀ ਆ ਜਿਹੜੀ 5 ਦਿਨ ਤੋਂ ਮਿਸਿੰਗ ਆ, ਤੇ ਉਹਦਾ ਕਰਕੇ ਅਸੀਂ ਪਰ ਜਦੋਂ ਸਾਨੂੰ ਪਤਾ ਲੱਗਾ ਐਸਸੀ ਫਰੰਟ ਪੰਜਾਬ ਨੂੰ ਵੀ ਉਹਦੇ ਤੇ ਜਿਹੜੀ ਕਾਰਵਾਈ ਆ ਪ੍ਰਸ਼ਾਸਨ ਵੱਲੋਂ ਢਿੱਲੀ ਢਿੱਲੀ ਕੀਤੀ ਜਾ ਰਹੀ ਆ, ਤਾਂ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਤਾਂ ਸਾਨੂੰ ਪਤਾ ਲੱਗਣ ਦੇ ਕਾਰਨ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਇਹ ਸਾਰਾ ਪਰਿਵਾਰ ਤੇ ਪਿੰਡ ਵਾਸੀ ਸੀਗੇ ਜਿੰਨੇ, ਉਹ ਇੱਥੇ ਪਹੁੰਚੇ। ਤਾਂ ਅਸੀਂ ਫਿਰ ਪ੍ਰਸ਼ਾਸਨ ਤੇ ਜ਼ੋਰ ਪਾਇਆ, ਧਰਨਾ ਲਾਇਆ ਵੀ ਭਾਈ ਜਿਹੜੀ ਕਾਰਗੁਜ਼ਾਰੀ ਢਿੱਲੀ ਆ ਉਹਦੇ ਤੇ ਜ਼ੋਰ ਪਾਓ ਤੇ ਪਰਿਵਾਰ ਨੂੰ ਤੇ ਉਹ ਜਿੰਨੇ ਵੀ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਕਿਹੜਾ ਪਿੰਡ ਹੈ?
ਮੇਰਾ ਸੋਨੀ ਨਾਂ, ਪਿੰਡ ਬੱਡੂਵਾਲ ਆ ਜੀ।
ਪਿੰਡ ਬੱਡੂਵਾਲ ਹੈ। ਕੀ ਕਾਰਨ ਬਣਿਆ, ਪੂਰੀ ਕਹਾਣੀ ਦੱਸੋ।
ਜੇ ਅਸੀਂ ਰਾਤ ਨੂੰ ਤੱਕ ਦਿਨੇ ਝੋਨਾ ਲਾ ਕੇ ਆਏ ਸੀਗੇ। ਝੋਨਾ ਲਾ ਕੇ ਜਦੋਂ ਆਣ ਕੇ ਬੇਟੀ ਨੇ ਰੋਟੀਆਂ ਰੋਟੀਆਂ ਬਣਾਈਆਂ, ਉਹਨੇ ਫੜਾਈਆਂ, ਖਾਧੀਆਂ, ਰਾਤ ਨੂੰ ਪੈ ਗਏ ਤੇ ਰਾਤ ਨੂੰ ਥੱਕੇ ਸੀਗੇ, ਨੀਂਦ ਆ ਗਈ। ਇਹ ਤੋਂ ਬਾਅਦ 'ਚ ਪਤਾ ਨਹੀਂ ਲੱਗਾ ਕੀ ਹੋ ਗਿਆ।
ਦੋਸ਼ੀ ਕਾਬੂ ਆ ਗਿਆ ਜਾਂ ਨਹੀਂ ਆ ਗਿਆ?
ਨਹੀਂ ਆਇਆ ਜੀ।
ਕਿੰਨੇ ਦੋਸ਼ੀ ਹੈ?
ਦੋਸ਼ੀ ਪੰਜ ਛੇ ਜਣੇ ਆ ਜੀ।
ਕੀ ਕੀ ਨਾਮ ਉਹਨਾਂ ਦਾ? ਸਾਰਿਆਂ ਦਾ ਨਾਮ ਦੱਸ ਦਿਓ ਇੱਕ ਵਾਰੀ।
ਉਹਨਾਂ ਦਾ ਨਾਂ ਹੈਗਾ ਜੀ, ਇੱਕ ਦਾ ਨਾਂ ਹੈਗਾ
ਮੇਨ ਦੋਸ਼ੀ ਜਿਹੜਾ, ਉਹਦਾ ਨਾਮ ਪਹਿਲਾਂ ਦੱਸ ਦਿਓ, ਉਸ ਤੋਂ ਬਾਅਦ ਦੂਜੇ ਦਾ ਦੱਸ ਦਿਓ।
ਲਵਪ੍ਰੀਤ ਆ ਜੀ ਉਹਦਾ ਨਾਂ।
ਹੋਰ ਕਿਹੜਾ ਕਿਹੜਾ ਦੋਸ਼ੀ ਆ ਨਾਲ ਇਹਦੇ?
ਹੋਰ ਅਜੇ ਵੀ ਕਹਿੰਦੇ ਆ ਜੀ।
ਧਰਨਾ ਲਾਇਆ ਇੱਥੇ, ਪੁਲਿਸ ਨੇ ਕੀ ਕਾਰਵਾਈ ਕਰਾਂਗੀ?
ਹੋਰ ਕਿਵੇਂ ਜੀ?
ਪੁਲਿਸ ਅੱਜ ਧਰਨਾ ਕਾਹਤੋਂ ਲਾਇਆ ਇੱਥੇ?
ਧਰਨਾ ਹੀ ਇਹੀ ਇਨਸਾਫ ਮਾਰੇ ਨੇ ਲਾਇਆ ਜੀ।
ਕਿੰਨੇ ਦੋਸ਼ੀ ਆ, ਉਹਨਾਂ ਦਾ ਨਾਮ ਲੈ ਦਿਓ ਇੱਕ ਵਾਰੀ।
ਅਜੇ ਪਾਲ ਆ ਜੀ ਤੇ ਮਾਂ ਪਿਓ ਉਹਦਾ, ਭੈਣ ਆ ਜੀ ਉਹਦੀ।
ਲੱਗਦਾ ਵੀ ਉਹਨਾਂ ਦੀ ਰਾਏ ਨਾਲ ਲੈ ਕੇ ਗਿਆ ਵਾ?
ਹਾਂਜੀ, ਪੂਰਾ।
ਮੰਗ ਕੀ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਜੀ।